ਤੁਸੀਂ ਦੇਖ ਰਹੇ ਹੋ DainikSavera TV। ਇਸ ਵਕਤ ਅਸੀਂ ਖੜੇ ਹਾਂ ਕਸਬਾ ਕਲਾਨੌਰ ਦੇ ਵਿੱਚ, ਜਿੱਥੇ ਪਿਛਲੇ ਦਿਨ ਸੇਵਾ ਕਰਨ ਗਿਆ ਇੱਕ ਨੌਜਵਾਨ ਜਿਹੜਾ ਡੁੱਬ ਗਿਆ ਸੀ, ਉਹਦੇ ਪਰਿਵਾਰ ਨੂੰ ਅੱਜ ਆਮ ਆਦਮੀ ਪਾਰਟੀ ਵੱਲੋਂ ਚੈੱਕ ਵੰਡੇ ਗਏ ਆ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ। ਸਾਡੇ ਨਾਲ ਐਮਐਲਏ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਪਰਿਵਾਰ ਦੇ ਘਰ ਪਹੁੰਚੇ ਹੋ, ਕਿਵੇਂ ਦੀਵਾਲੀ ਦਾ ਤਿਉਹਾਰ ਹੈ?
ਵੇਖੋ ਜੀ, ਇਹਨਾਂ ਦੇ ਪਿਛਲੇ ਦਿਨੀ ਜਿਹੜਾ ਫਲੱਡ ਆਏ, ਉਹਨਾਂ 'ਚ ਇਹਨਾਂ ਦੇ ਬੱਚੇ ਦੀ ਜਿਹੜੀ ਹੜ੍ਹ 'ਚ ਉਹ ਵਹਿਣ ਕਰਕੇ, ਪਾਣੀ ਕਰਕੇ ਤੇ ਵਹਿ ਗਿਆ ਸੀਗਾ ਤੇ ਉਹਦੇ ਨਾਲ ਉਹਦੀ ਡੈਥ ਹੋ ਗਈ। ਉਹਦੇ ਸਬੰਧ 'ਚ ਅੱਜ ਇਸ ਪਰਿਵਾਰ ਨੂੰ 4 ਲੱਖ ਦਾ ਜਿਹੜਾ ਐਕਸੀਸ਼ਨ ਗ੍ਰਾਂਟ ਜਿਹੜੀ ਆਪਾਂ ਦਿੱਤੀ ਆ। ਤਾਂ ਮੈਂ ਉਚੇਚੇ ਤੌਰ ਤੇ ਅੱਜ ਦੀਵਾਲੀ ਵਾਲੇ ਦਿਨ ਇਹਨਾਂ ਦੇ ਪਰਿਵਾਰ 'ਚ ਚੈੱਕ ਲਾ ਕੇ ਮੇਰੇ ਨਾਲ ਤਹਿਸੀਲਦਾਰ ਸਾਹਿਬ ਆਏ ਨੇ। ਆਪਾਂ ਸਾਰੇ ਜਿੰਨੇ ਵੀ ਕਲਾਨੌਰ ਦੇ ਵਸਨੀਕ ਨੇ, ਉਹ ਵੀ ਆਏ ਨੇ, ਹਰਦੀਪ ਹੋਣੀ ਸਾਰੇ। ਤਾਂ ਇਹਨਾਂ ਦੇ ਪਰਿਵਾਰ ਨਾਲ ਹਮੇਸ਼ਾ ਹੀ ਖੜੇ ਆ। ਤਾਂ ਬੜਾ ਔਖਾ ਸਮਾਂ ਹੁੰਦਾ ਜਦੋਂ ਇੱਕ ਨੌਜਵਾਨ ਬੱਚਾ ਪਾਲ ਪੋਸ਼ ਕੇ ਤਾਂ ਲਗਭਗ 20 ਸਾਲ ਦੀ ਉਮਰ 'ਚ ਜਦੋਂ ਹੋਵੇ ਤਾਂ ਪਰਿਵਾਰ ਨੂੰ ਬੜਾ ਵੱਡਾ ਘਾਟਾ ਹੈ। ਪਰਮਾਤਮਾ ਕਰੇ ਅੱਗੋਂ ਸੁੱਖ ਰਵੇ ਇਹਨਾਂ ਦੇ ਪਰਿਵਾਰ 'ਚ। ਤਾਂ ਅਸੀਂ ਇਹਨਾਂ ਤੇ ਹਮੇਸ਼ਾ ਪਰਿਵਾਰ ਦੇ ਨਾਲ ਆ। ਕੋਈ ਪਿੱਛੋਂ ਵੀ ਕੋਈ ਜ਼ਰੂਰਤ ਹੋਏਗੀ ਤਾਂ ਮੈਂ ਹਮੇਸ਼ਾ ਪਰਿਵਾਰ ਨਾਲ ਖੜਾ।
ਬਿਲਕੁਲ ਜੀ, ਜਿਵੇਂ ਐਮਐਲਏ ਸਾਹਿਬ ਨੇ ਦੱਸਿਆ ਵੀ ਅਸੀਂ ਪਰਿਵਾਰ ਦੇ ਨਾਲ ਆ, ਪਰਿਵਾਰ ਵੀ ਸਾਡੇ ਨਾਲ ਮੌਜੂਦ ਹੈ। ਅੱਜ ਕਿਤੇ ਤੇ ਕਿਤੇ ਇਹਨਾਂ ਨੂੰ ਚਲੋ ਘਾਟਾ ਤਾਂ ਨਹੀਂ ਪੂਰਾ ਹੋ ਸਕਦਾ, ਰਾਹਤ ਕਿਤੇ ਤੇ ਕਿਤੇ ਰਾਸ਼ੀ ਦੀ ਮਿਲੀ ਆ। ਭਾਜੀ, ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਵੱਲੋਂ ਅੱਜ ਤੁਹਾਡੀ ਮਦਦ ਕੀਤੀ ਗਈ ਹੈ?
ਠੀਕ ਹੈ ਭਾਜੀ, ਵਧੀਆ ਕੀਤਾ ਉਹਨਾਂ ਨੇ, ਜੋ ਉਪਰਾਲਾ ਕੀਤਾ ਵਧੀਆ ਕੀਤਾ।
ਜੋ ਐਮਐਲਏ ਸਾਹਿਬ ਨੇ ਤੁਹਾਡੇ ਨਾਲ ਵਾਅਦਾ ਕਰਕੇ ਵੀ ਗਏ ਵੀ ਸ਼ਾਇਦ ਜੋ ਜਿੰਨੇ ਜੋਗੇ ਆਪਾਂ ਹੋਵਾਂਗੇ ਵੀ ਖੜੇ ਵੀ ਆ ਤੇ ਖੜੇ ਵੀ ਰਵਾਂਗੇ, ਔਰ ਮਦਦ ਵੀ ਕੀਤੀ ਹੈ, ਠੀਕ ਹੈ?
ਹਾਂਜੀ, ਠੀਕ ਹੈ ਜੀ।
ਬਿਲਕੁਲ ਜੀ, ਸਾਡੇ ਨਾਲ ਸ਼ਹਿਰ ਦੇ ਵੀ ਲੋਕ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੀ ਹੈ। ਕਾਫੀ ਲੰਬੇ ਸਮੇਂ ਤੋਂ ਪਾਰਟੀ ਦੇ ਨਾਲ ਸੇਵਾ ਨਿਭਾ ਰਹੇ ਨੇ। ਹਰਦੀਪ ਜੀ, ਇਹ ਪਰਿਵਾਰ ਨੂੰ ਕਾਫੀ ਚਿਰ ਤੋਂ ਜਾਣਦੇ ਹੋ ਤੁਸੀਂ, ਕਾਫੀ ਮਿਡਲ ਪਰਿਵਾਰ ਹੈ ਇਹਨਾਂ ਦੇ, ਫਿਰ ਵੀ ਰੰਧਾਵਾ ਸਾਹਿਬ ਆਏ ਨੇ, ਮਦਦ ਕੀਤੀ, ਦੀਵਾਲੀ ਦਾ ਤਿਉਹਾਰ ਹੈ, ਕਿਵੇਂ ਦੇਖਦੇ ਹੋ?
ਵੇਖੋ, ਇਹ ਜਿਹੜੀ ਮਦਦ ਦਾ ਬਹੁਤ ਉਪਰਾਲਾ ਕੀਤਾ ਹੈ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਗੁਰਦੀਪ ਸਿੰਘ ਆਪਣੇ ਐਮਐਲਏ ਹਲਕਾ ਡੇਰਾ ਬਾਬਾ ਨਾਨਕ ਤੋਂ। ਇਹ ਜਿਹੜਾ 4 ਲੱਖ ਦਾ ਚੈੱਕ ਦਿੱਤਾ, ਇਹ ਲੜਕਾ ਜਿਹੜਾ ਸੀ ਸੇਵਾ ਕਰਨ ਗਿਆ ਸੀ ਹੜ੍ਹ ਦੇ ਵਿੱਚ, ਠੀਕ ਹੈ, ਪਾਣੀ ਡੂੰਘਾ ਹੋਣ ਕਰਕੇ ਡੁੱਬ ਗਿਆ ਸੀ। ਚਲੋ ਅਸੀਂ ਦੁੱਖ ਤੇ ਨਹੀਂ ਵੰਡਾ ਸਕਦੇ, ਫਿਰ ਵੀ ਜਿਹੜਾ ਸਰਕਾਰ ਨੇ ਉਪਰਾਲਾ ਕੀਤਾ, ਸਰਦਾਰ ਗੁਰਦੀਪ ਸਿੰਘ ਰੰਧਾਵਾ ਨੇ ਚੈੱਕ ਦਿੱਤਾ 4 ਲੱਖ ਰੁਪਏ ਦਾ, ਧੰਨਵਾਦ ਕਰਦੇ ਹਾਂ ਸਰਕਾਰ ਦਾ, ਪਰਿਵਾਰ ਨੂੰ ਕੋਈ ਨਾ ਕੋਈ ਹੌਸਲਾ ਮਿਲੇਗਾ।
ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ DainikSavera TV Kalanaur. ਤੁਸੀਂ ਦੇਖ ਰਹੇ ਹੋ DainikSavera TV। ਇਸ ਵਕਤ ਅਸੀਂ ਖੜੇ ਹਾਂ ਕਸਬਾ ਕਲਾਨੌਰ ਦੇ ਵਿੱਚ, ਜਿੱਥੇ ਪਿਛਲੇ ਦਿਨ ਸੇਵਾ ਕਰਨ ਗਿਆ ਇੱਕ ਨੌਜਵਾਨ ਜਿਹੜਾ ਡੁੱਬ ਗਿਆ ਸੀ, ਉਹਦੇ ਪਰਿਵਾਰ ਨੂੰ ਅੱਜ ਆਮ ਆਦਮੀ ਪਾਰਟੀ ਵੱਲੋਂ ਚੈੱਕ ਵੰਡੇ ਗਏ ਆ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ। ਸਾਡੇ ਨਾਲ ਐਮਐਲਏ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਪਰਿਵਾਰ ਦੇ ਘਰ ਪਹੁੰਚੇ ਹੋ, ਕਿਵੇਂ ਦੀਵਾਲੀ ਦਾ ਤਿਉਹਾਰ ਹੈ?
ਵੇਖੋ ਜੀ, ਇਹਨਾਂ ਦੇ ਪਿਛਲੀ ਦਿਨੀ ਜਿਹੜਾ ਫਲੱਡ ਆਏ, ਉਹਨਾਂ 'ਚ ਇਹਨਾਂ ਦੇ ਬੱਚੇ ਦੀ ਜਿਹੜੀ ਹੜ੍ਹ 'ਚ ਉਹ ਵਹਿਣ ਕਰਕੇ, ਪਾਣੀ ਕਰਕੇ ਤੇ ਵਹਿ ਗਿਆ ਸੀਗਾ ਤੇ ਉਹਦੇ ਨਾਲ ਉਹਦੀ ਡੈਥ ਹੋ ਗਈ। ਉਹਦੇ ਸਬੰਧ 'ਚ ਅੱਜ ਇਸ ਪਰਿਵਾਰ ਨੂੰ 4 ਲੱਖ ਦਾ ਜਿਹੜਾ ਐਕਸਚੇਂਜ ਗ੍ਰਾਂਟ ਜਿਹੜੀ ਆਪਾਂ ਦਿੱਤੀ ਆ। ਤਾਂ ਮੈਂ ਉਚੇਚੇ ਤੌਰ ਤੇ ਅੱਜ ਦੀਵਾਲੀ ਵਾਲੇ ਦਿਨ ਇਹਨਾਂ ਦੇ ਪਰਿਵਾਰ 'ਚ ਚੈੱਕ ਲਾ ਕੇ ਮੇਰੇ ਨਾਲ ਤਹਿਸੀਲਦਾਰ ਸਾਹਿਬ ਆਏ ਨੇ। ਆਪਾਂ ਸਾਰੇ ਜਿੰਨੇ ਵੀ ਕਲਾਨੌਰ ਦੇ ਵਸਨੀਕ ਨੇ, ਉਹ ਵੀ ਆਏ ਨੇ, ਹਰਦੀਪ ਹੋਣੀ ਸਾਰੇ। ਤਾਂ ਇਹਨਾਂ ਦੇ ਪਰਿਵਾਰ ਨਾਲ ਹਮੇਸ਼ਾ ਹੀ ਖੜੇ ਆ। ਤਾਂ ਬੜਾ ਔਖਾ ਸਮਾਂ ਹੁੰਦਾ ਜਦੋਂ ਇੱਕ ਨੌਜਵਾਨ ਬੱਚਾ ਪਾਲ ਪੋਸ਼ ਕੇ ਤਾਂ ਲਗਭਗ 20 ਸਾਲ ਦੀ ਉਮਰ 'ਚ ਜਦੋਂ ਹੋਵੇ ਤਾਂ ਪਰਿਵਾਰ ਨੂੰ ਬੜਾ ਵੱਡਾ ਘਾਟਾ ਹੈ। ਪਰਮਾਤਮਾ ਕਰੇ ਅੱਗੋਂ ਸੁੱਖ ਰਵੇ ਇਹਨਾਂ ਦੇ ਪਰਿਵਾਰ 'ਚ। ਤਾਂ ਅਸੀਂ ਇਹਨਾਂ ਦੇ ਹਮੇਸ਼ਾ ਪਰਿਵਾਰ ਦੇ ਨਾਲ ਆ। ਕੋਈ ਪਿੱਛੋਂ ਵੀ ਕੋਈ ਜ਼ਰੂਰਤ ਹੋਏਗੀ ਤਾਂ ਮੈਂ ਹਮੇਸ਼ਾ ਪਰਿਵਾਰ ਨਾਲ ਖੜਾ।
ਬਿਲਕੁਲ ਜੀ, ਜਿਵੇਂ ਐਮਐਲਏ ਸਾਹਿਬ ਨੇ ਦੱਸਿਆ ਵੀ ਅਸੀਂ ਪਰਿਵਾਰ ਦੇ ਨਾਲ ਆ, ਪਰਿਵਾਰ ਵੀ ਸਾਡੇ ਨਾਲ ਮੌਜੂਦ ਹੈ। ਅੱਜ ਕਿਤੇ ਤੇ ਕਿਤੇ ਇਹਨਾਂ ਨੂੰ ਚਲੋ ਘਾਟਾ ਤਾਂ ਨਹੀਂ ਪੂਰਾ ਹੋ ਸਕਦਾ, ਰਾਹਤ ਕਿਤੇ ਤੇ ਕਿਤੇ ਰਾਸ਼ੀ ਦੀ ਮਿਲੀ ਹੈ। ਭਾਜੀ, ਕਿਵੇਂ ਦੇਖਦੇ ਹੋ, ਆਮ ਆਦਮੀ ਪਾਰਟੀ ਵੱਲੋਂ ਅੱਜ ਤੁਹਾਡੀ ਮਦਦ ਕੀਤੀ ਗਈ ਹੈ?
ਠੀਕ ਹੈ ਭਾਜੀ, ਵਧੀਆ ਕੀਤਾ ਉਹਨਾਂ ਨੇ, ਜੋ ਉਪਰਾਲਾ ਕੀਤਾ ਵਧੀਆ ਕੀਤਾ।
ਜੋ ਐਮਐਲਏ ਸਾਹਿਬ ਨੇ ਤੁਹਾਡੇ ਨਾਲ ਵਾਅਦਾ ਕਰਕੇ ਵੀ ਗਏ ਵੀ ਸ਼ਾਇਦ ਜੋ ਜਿੰਨੇ ਜੋਗੇ ਆਪਾਂ ਹੋਵਾਂਗੇ ਵੀ ਖੜੇ ਵੀ ਆ ਤੇ ਖੜੇ ਵੀ ਰਵਾਂਗੇ, ਔਰ ਮਦਦ ਵੀ ਕੀਤੀ ਹੈ, ਠੀਕ ਹੈ?
ਹਾਂਜੀ, ਠੀਕ ਹੈ ਜੀ।
ਬਿਲਕੁਲ ਜੀ, ਸਾਡੇ ਨਾਲ ਸ਼ਹਿਰ ਦੇ ਵੀ ਲੋਕ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੀ ਹੈ। ਕਾਫੀ ਲੰਬੇ ਸਮੇਂ ਤੋਂ ਪਾਰਟੀ ਦੇ ਨਾਲ ਸੇਵਾ ਨਿਭਾ ਰਹੇ ਨੇ। ਹਰਦੀਪ ਜੀ, ਇਹ ਪਰਿਵਾਰ ਨੂੰ ਕਾਫੀ ਚਿਰ ਤੋਂ ਜਾਣਦੇ ਹੋ ਤੁਸੀਂ, ਕਾਫੀ ਮਿਡਲ ਪਰਿਵਾਰ ਹੈ ਇਹਨਾਂ ਦੇ, ਫਿਰ ਵੀ ਰੰਧਾਵਾ ਸਾਹਿਬ ਆਏ ਨੇ, ਮਦਦ ਕੀਤੀ। ਦੀਵਾਲੀ ਦਾ ਤਿਉਹਾਰ ਹੈ, ਕਿਵੇਂ ਦੇਖਦੇ ਹੋ?
ਵੇਖੋ, ਇਹ ਜਿਹੜੀ ਮਦਦ ਦਾ ਬਹੁਤ ਉਪਰਾਲਾ ਕੀਤਾ punjab ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਗੁਰਦੀਪ ਸਿੰਘ ਆਪਣੇ ਐਮਐਲਏ ਹਲਕਾ ਡੇਰਾ ਬਾਬਾ ਨਾਨਕ ਤੋਂ। ਇਹ ਜਿਹੜਾ 4 ਲੱਖ ਦਾ ਚੈੱਕ ਦਿੱਤਾ, ਇਹ ਲੜਕਾ ਜਿਹੜਾ ਸੀ ਸੇਵਾ ਕਰਨ ਗਿਆ ਸੀ ਹੜ੍ਹ ਦੇ ਵਿੱਚ, ਠੀਕ ਹੈ, ਪਾਣੀ ਡੂੰਘਾ ਹੋਣ ਕਰਕੇ ਡੁੱਬ ਗਿਆ ਸੀ। ਚਲੋ ਅਸੀਂ ਦੁੱਖ ਤੇ ਨਹੀਂ ਵੰਡਾ ਸਕਦੇ, ਫਿਰ ਵੀ ਜਿਹੜਾ ਸਰਕਾਰ ਨੇ ਉਪਰਾਲਾ ਕੀਤਾ, ਸਰਦਾਰ ਗੁਰਦੀਪ ਸਿੰਘ ਰੰਧਾਵਾ ਨੇ ਚੈੱਕ ਦਿੱਤਾ 4 ਲੱਖ ਰੁਪਏ ਦਾ, ਧੰਨਵਾਦ ਕਰਦੇ ਹਾਂ ਸਰਕਾਰ ਦਾ, ਪਰਿਵਾਰ ਨੂੰ ਕੋਈ ਨਾ ਕੋਈ ਹੌਸਲਾ ਮਿਲੇਗਾ।
ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ DainikSavera TV Kalanaur. ਤੁਸੀਂ ਦੇਖ ਰਹੇ ਹੋ DainikSavera TV। ਇਸ ਵਕਤ ਅਸੀਂ ਖੜੇ ਹਾਂ ਕਸਬਾ ਕਲਾਨੌਰ ਦੇ ਵਿੱਚ, ਜਿੱਥੇ ਪਿਛਲੇ ਦਿਨ ਸੇਵਾ ਕਰਨ ਗਿਆ ਇੱਕ ਨੌਜਵਾਨ ਜਿਹੜਾ ਡੁੱਬ ਗਿਆ ਸੀ, ਉਹਦੇ ਪਰਿਵਾਰ ਨੂੰ ਅੱਜ ਆਮ ਆਦਮੀ ਪਾਰਟੀ ਵੱਲੋਂ ਚੈੱਕ ਵੰਡੇ ਗਏ ਆ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ। ਸਾਡੇ ਨਾਲ ਐਮਐਲਏ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਪਰਿਵਾਰ ਦੇ ਘਰ ਪਹੁੰਚੇ ਹੋ, ਕਿਵੇਂ ਦੀਵਾਲੀ ਦਾ ਤਿਉਹਾਰ ਹੈ?
ਵੇਖੋ ਜੀ, ਇਹਨਾਂ ਦੇ ਪਿਛਲੀ ਦਿਨੀ ਜਿਹੜਾ ਫਲੱਡ ਆਏ, ਉਹਨਾਂ 'ਚ ਇਹਨਾਂ ਦੇ ਬੱਚੇ ਦੀ ਜਿਹੜੀ ਹੜ੍ਹ 'ਚ ਉਹ ਵਹਿਣ ਕਰਕੇ, ਪਾਣੀ ਕਰਕੇ ਤੇ ਵਹਿ ਗਿਆ ਸੀਗਾ ਤੇ ਉਹਦੇ ਨਾਲ ਉਹਦੀ ਡੈਥ ਹੋ ਗਈ। ਉਹਦੇ ਸਬੰਧ 'ਚ ਅੱਜ ਇਸ ਪਰਿਵਾਰ ਨੂੰ 4 ਲੱਖ ਦਾ ਜਿਹੜਾ ਐਕਸਚੇਂਜ ਗ੍ਰਾਂਟ ਜਿਹੜੀ ਆਪਾਂ ਦਿੱਤੀ ਆ। ਤਾਂ ਮੈਂ ਉਚੇਚੇ ਤੌਰ ਤੇ ਅੱਜ ਦੀਵਾਲੀ ਵਾਲੇ ਦਿਨ ਇਹਨਾਂ ਦੇ ਪਰਿਵਾਰ 'ਚ ਚੈੱਕ ਲਾ ਕੇ ਮੇਰੇ ਨਾਲ ਤਹਿਸੀਲਦਾਰ ਸਾਹਿਬ ਆਏ ਨੇ। ਆਪਾਂ ਸਾਰੇ ਜਿੰਨੇ ਵੀ ਕਲਾਨੌਰ ਦੇ ਵਸਨੀਕ ਨੇ, ਉਹ ਵੀ ਆਏ ਨੇ, ਹਰਦੀਪ ਹੋਣੀ ਸਾਰੇ। ਤਾਂ ਇਹਨਾਂ ਦੇ ਪਰਿਵਾਰ ਨਾਲ ਹਮੇਸ਼ਾ ਹੀ ਖੜੇ ਆ। ਤਾਂ ਬੜਾ ਔਖਾ ਸਮਾਂ ਹੁੰਦਾ ਜਦੋਂ ਇੱਕ ਨੌਜਵਾਨ ਬੱਚਾ ਪਾਲ ਪੋਸ਼ ਕੇ ਤਾਂ ਲਗਭਗ 20 ਸਾਲ ਦੀ ਉਮਰ 'ਚ ਜਦੋਂ ਹੋਵੇ ਤਾਂ ਪਰਿਵਾਰ ਨੂੰ ਬੜਾ ਵੱਡਾ ਘਾਟਾ ਹੈ।
ਪਰਮਾਤਮਾ ਕਰੇ ਅੱਗੋਂ ਸੁੱਖ ਰਵੇ ਇਹਨਾਂ ਦੇ ਪਰਿਵਾਰ 'ਚ। ਹਾਂ, ਅਸੀਂ ਇਹਨਾਂ ਤੇ ਹਮੇਸ਼ਾ ਪਰਿਵਾਰ ਦੇ ਨਾਲ ਆ, ਕੋਈ ਪਿੱਛੋਂ ਵੀ ਕੋਈ ਜ਼ਰੂਰਤ ਹੋਏਗੀ ਤਾਂ ਮੈਂ ਹਮੇਸ਼ਾ ਪਰਿਵਾਰ ਨਾਲ ਖੜ੍ਹਾ।
ਬਿਲਕੁਲ ਜੀ, ਜਿਵੇਂ ਐਮਐਲਏ ਸਾਹਿਬ ਨੇ ਦੱਸਿਆ ਵੀ ਅਸੀਂ ਪਰਿਵਾਰ ਦੇ ਨਾਲ ਆ, ਪਰਿਵਾਰ ਵੀ ਸਾਡੇ ਨਾਲ ਮੌਜੂਦ ਹੈ। ਅੱਜ ਕਿਤੇ ਤੇ ਕਿਤੇ ਇਹਨਾਂ ਨੂੰ ਚਲੋ ਘਾਟਾ ਤਾਂ ਨਹੀਂ ਪੂਰਾ ਹੋ ਸਕਦਾ, ਰਾਹਤ ਕਿਤੇ ਤੇ ਕਿਤੇ ਰਾਸ਼ੀ ਦੀ ਮਿਲੀ ਹੈ। ਭਾਜੀ, ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਵੱਲੋਂ ਅੱਜ ਤੁਹਾਡੀ ਮਦਦ ਕੀਤੀ ਗਈ ਹੈ?
ਠੀਕ ਹੈ ਭਾਜੀ, ਵਧੀਆ ਕੀਤਾ ਉਹਨਾਂ ਨੇ, ਜੋ ਉਪਰਾਲਾ ਕੀਤਾ ਵਧੀਆ ਕੀਤਾ।
ਜੋ ਐਮਐਲਏ ਸਾਹਿਬ ਨੇ ਤੁਹਾਡੇ ਨਾਲ ਵਾਅਦਾ ਕਰਕੇ ਵੀ ਗਏ ਵੀ ਸ਼ਾਇਦ ਜੋ ਜਿੰਨੇ ਜੋਗੇ ਆਪਾਂ ਹੋਵਾਂਗੇ ਵੀ ਖੜੇ ਵੀ ਆ ਤੇ ਖੜੇ ਵੀ ਰਵਾਂਗੇ, ਔਰ ਮਦਦ ਵੀ ਕੀਤੀ ਹੈ, ਠੀਕ ਹੈ?
ਹਾਂਜੀ, ਠੀਕ ਹੈ ਜੀ।
ਬਿਲਕੁਲ ਜੀ, ਸਾਡੇ ਨਾਲ ਸ਼ਹਿਰ ਦੇ ਵੀ ਲੋਕ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੀ ਹੈ। ਕਾਫੀ ਲੰਬੇ ਸਮੇਂ ਤੋਂ ਪਾਰਟੀ ਦੇ ਨਾਲ ਸੇਵਾ ਨਿਭਾ ਰਹੇ ਨੇ। ਹਰਦੀਪ ਜੀ, ਇਹ ਪਰਿਵਾਰ ਨੂੰ ਕਾਫੀ ਚਿਰ ਤੋਂ ਜਾਣਦੇ ਤੁਸੀਂ, ਕਾਫੀ ਮਿਡਲ ਪਰਿਵਾਰ ਹੈ ਇਹਨਾਂ ਦੇ, ਫਿਰ ਵੀ ਰੰਧਾਵਾ ਸਾਹਿਬ ਆਏ ਨੇ, ਮਦਦ ਕੀਤੀ। ਦੀਵਾਲੀ ਦਾ ਤਿਉਹਾਰ ਹੈ, ਕਿਵੇਂ ਦੇਖਦੇ ਹੋ?
ਵੇਖੋ, ਇਹ ਜਿਹੜੀ ਮਦਦ ਦਾ ਬਹੁਤ ਉਪਰਾਲਾ ਕੀਤਾ punjab ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਗੁਰਦੀਪ ਸਿੰਘ ਆਪਣੇ ਐਮਐਲਏ ਹਲਕਾ ਡੇਰਾ ਬਾਬਾ ਨਾਨਕ ਤੋਂ। ਇਹ ਜਿਹੜਾ 4 ਲੱਖ ਦਾ ਚੈੱਕ ਦਿੱਤਾ, ਇਹ ਲੜਕਾ ਜਿਹੜਾ ਸੀ ਸੇਵਾ ਕਰਨ ਗਿਆ ਸੀ ਹੜ੍ਹ ਦੇ ਵਿੱਚ, ਠੀਕ ਹੈ, ਪਾਣੀ ਡੂੰਘਾ ਹੋਣ ਕਰਕੇ ਡੁੱਬ ਗਿਆ ਸੀ। ਚਲੋ ਅਸੀਂ ਦੁੱਖ ਤੇ ਨਹੀਂ ਵੰਡਾ ਸਕਦੇ, ਫਿਰ ਵੀ ਜਿਹੜਾ ਸਰਕਾਰ ਨੇ ਉਪਰਾਲਾ ਕੀਤਾ, ਸਰਦਾਰ ਗੁਰਦੀਪ ਸਿੰਘ ਰੰਧਾਵਾ ਨੇ ਚੈੱਕ ਦਿੱਤਾ 4 ਲੱਖ ਰੁਪਏ ਦਾ, ਧੰਨਵਾਦ ਕਰਦੇ ਹਾਂ ਸਰਕਾਰ ਦਾ, ਪਰਿਵਾਰ ਨੂੰ ਕੋਈ ਨਾ ਕੋਈ ਹੌਸਲਾ ਮਿਲੇਗਾ।
ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ DainikSavera TV Kalanaur. ਤੁਸੀਂ ਦੇਖ ਰਹੇ ਹੋ DainikSavera TV। ਇਸ ਵਕਤ ਅਸੀਂ ਖੜੇ ਹਾਂ ਕਸਬਾ ਕਲਾਨੌਰ ਦੇ ਵਿੱਚ, ਜਿੱਥੇ ਪਿਛਲੇ ਦਿਨ ਸੇਵਾ ਕਰਨ ਗਿਆ ਇੱਕ ਨੌਜਵਾਨ ਜਿਹੜਾ ਡੁੱਬ ਗਿਆ ਸੀ, ਉਹਦੇ ਪਰਿਵਾਰ ਨੂੰ ਅੱਜ ਆਮ ਆਦਮੀ ਪਾਰਟੀ ਵੱਲੋਂ ਚੈੱਕ ਵੰਡੇ ਗਏ ਆ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ। ਸਾਡੇ ਨਾਲ ਐਮਐਲਏ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਪਰਿਵਾਰ ਦੇ ਘਰ ਪਹੁੰਚੇ ਹੋ, ਕਿਵੇਂ ਦੀਵਾਲੀ ਦਾ ਤਿਉਹਾਰ ਹੈ?
ਵੇਖੋ ਜੀ, ਇਹਨਾਂ ਦੇ ਪਿਛਲੀ ਦਿਨੀ ਜਿਹੜਾ ਫਲੱਡ ਆਏ, ਉਹਨਾਂ 'ਚ ਇਹਨਾਂ ਦੇ ਬੱਚੇ ਦੀ ਜਿਹੜੀ ਹੜ੍ਹ 'ਚ ਉਹ ਵਹਿਣ ਕਰਕੇ, ਪਾਣੀ ਕਰਕੇ ਤੇ ਵਹਿ ਗਿਆ ਸੀਗਾ ਤੇ ਉਹਦੇ ਨਾਲ ਉਹਦੀ ਡੈਥ ਹੋ ਗਈ। ਉਹਦੇ ਸਬੰਧ 'ਚ ਅੱਜ ਇਸ ਪਰਿਵਾਰ ਨੂੰ 4 ਲੱਖ ਦਾ ਜਿਹੜਾ ਐਕਸੀਸ਼ਨ ਗ੍ਰਾਂਟ ਜਿਹੜੀ ਆਪਾਂ ਦਿੱਤੀ ਆ। ਤਾਂ ਮੈਂ ਉਚੇਚੇ ਤੌਰ ਤੇ ਅੱਜ ਦੀਵਾਲੀ ਵਾਲੇ ਦਿਨ ਇਹਨਾਂ ਦੇ ਪਰਿਵਾਰ 'ਚ ਚੈੱਕ ਲਾ ਕੇ ਮੇਰੇ ਨਾਲ ਤਹਿਸੀਲਦਾਰ ਸਾਹਿਬ ਆਏ ਨੇ, ਆਪਾਂ ਸਾਰੇ ਜਿੰਨੇ ਵੀ ਕਲਾਨੌਰ ਦੇ ਵਸਨੀਕ ਨੇ ਉਹ ਵੀ ਆਏ ਨੇ, ਹਰਦੀਪ ਹੋਣੀ ਸਾਰੇ। ਤਾਂ ਇਹਨਾਂ ਦੇ ਪਰਿਵਾਰ ਨਾਲ ਹਮੇਸ਼ਾ ਹੀ ਖੜੇ ਆ। ਤਾਂ ਬੜਾ ਔਖਾ ਸਮਾਂ ਹੁੰਦਾ ਜਦੋਂ ਇੱਕ ਨੌਜਵਾਨ ਬੱਚਾ ਪਾਲ ਪੋਸ਼ ਕੇ ਤਾਂ ਲਗਭਗ 20 ਸਾਲ ਦੀ ਉਮਰ 'ਚ ਜਦੋਂ ਹੋਵੇ ਤਾਂ ਪਰਿਵਾਰ ਨੂੰ ਬੜਾ ਵੱਡਾ ਘਾਟਾ ਹੈ। ਪਰਮਾਤਮਾ ਕਰੇ ਅੱਗੋਂ ਸੁੱਖ ਰਵੇ ਇਹਨਾਂ ਦੇ ਪਰਿਵਾਰ 'ਚ। ਹਾਂ, ਅਸੀਂ ਇਹਨਾਂ ਤੇ ਹਮੇਸ਼ਾ ਪਰਿਵਾਰ ਦੇ ਨਾਲ ਆ, ਕੋਈ ਪਿੱਛੋਂ ਵੀ ਕੋਈ ਜ਼ਰੂਰਤ ਹੋਏਗੀ ਤਾਂ ਮੈਂ ਹਮੇਸ਼ਾ ਪਰਿਵਾਰ ਨਾਲ ਖੜ੍ਹਾ।
ਬਿਲਕੁਲ ਜੀ, ਜਿਵੇਂ ਐਮਐਲਏ ਸਾਹਿਬ ਨੇ ਦੱਸਿਆ ਵੀ ਅਸੀਂ ਪਰਿਵਾਰ ਦੇ ਨਾਲ ਆ, ਪਰਿਵਾਰ ਵੀ ਸਾਡੇ ਨਾਲ ਮੌਜੂਦ ਹੈ। ਅੱਜ ਕਿਤੇ ਤੇ ਕਿਤੇ ਇਹਨਾਂ ਨੂੰ ਚਲੋ ਘਾਟਾ ਤਾਂ ਨਹੀਂ ਪੂਰਾ ਹੋ ਸਕਦਾ, ਰਾਹਤ ਕਿਤੇ ਤੇ ਕਿਤੇ ਰਾਸ਼ੀ ਦੀ ਮਿਲੀ ਹੈ। ਭਾਜੀ, ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਵੱਲੋਂ ਅੱਜ ਤੁਹਾਡੀ ਮਦਦ ਕੀਤੀ ਗਈ ਹੈ?
ਠੀਕ ਹੈ ਭਾਜੀ, ਵਧੀਆ ਕੀਤਾ ਉਹਨਾਂ ਨੇ, ਜੋ ਉਪਰਾਲਾ ਕੀਤਾ ਵਧੀਆ ਕੀਤਾ।
ਜੋ ਐਮਐਲਏ ਸਾਹਿਬ ਨੇ ਤੁਹਾਡੇ ਨਾਲ ਵਾਅਦਾ ਕਰਕੇ ਵੀ ਗਏ ਵੀ ਸ਼ਾਇਦ ਜੋ ਜਿੰਨੇ ਜੋਗੇ ਆਪਾਂ ਹੋਵਾਂਗੇ ਵੀ ਖੜੇ ਵੀ ਆ ਤੇ ਖੜੇ ਵੀ ਰਵਾਂਗੇ, ਔਰ ਮਦਦ ਵੀ ਕੀਤੀ ਹੈ, ਠੀਕ ਹੈ?
ਹਾਂਜੀ, ਠੀਕ ਹੈ ਜੀ।
ਬਿਲਕੁਲ ਜੀ, ਸਾਡੇ ਨਾਲ ਸ਼ਹਿਰ ਦੇ ਵੀ ਲੋਕ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੀ ਹੈ। ਕਾਫੀ ਲੰਬੇ ਸਮੇਂ ਤੋਂ ਪਾਰਟੀ ਦੇ ਨਾਲ ਸੇਵਾ ਨਿਭਾ ਰਹੇ ਨੇ। ਹਰਦੀਪ ਜੀ, ਇਹ ਪਰਿਵਾਰ ਨੂੰ ਕਾਫੀ ਚਿਰ ਤੋਂ ਜਾਣਦੇ ਤੁਸੀਂ, ਕਾਫੀ ਮਿਡਲ ਪਰਿਵਾਰ ਹੈ ਇਹਨਾਂ ਦੇ, ਫਿਰ ਵੀ ਰੰਧਾਵਾ ਸਾਹਿਬ ਆਏ ਨੇ, ਮਦਦ ਕੀਤੀ। ਦੀਵਾਲੀ ਦਾ ਤਿਉਹਾਰ ਹੈ, ਕਿਵੇਂ ਦੇਖਦੇ ਹੋ?
ਵੇਖੋ, ਇਹ ਜਿਹੜੀ ਮਦਦ ਦਾ ਬਹੁਤ ਉਪਰਾਲਾ ਕੀਤਾ ਹੈ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਗੁਰਦੀਪ ਸਿੰਘ ਆਪਣੇ ਐਮਐਲਏ ਹਲਕਾ ਡੇਰਾ ਬਾਬਾ ਨਾਨਕ ਤੋਂ। ਇਹ ਜਿਹੜਾ 4 ਲੱਖ ਦਾ ਚੈੱਕ ਦਿੱਤਾ, ਇਹ ਲੜਕਾ ਜਿਹੜਾ ਸੀ ਸੇਵਾ ਕਰਨ ਗਿਆ ਸੀ ਹੜ੍ਹ ਦੇ ਵਿੱਚ, ਠੀਕ ਹੈ, ਪਾਣੀ ਡੂੰਘਾ ਹੋਣ ਕਰਕੇ ਡੁੱਬ ਗਿਆ ਸੀ। ਚਲੋ ਅਸੀਂ ਦੁੱਖ ਤੇ ਨਹੀਂ ਵੰਡਾ ਸਕਦੇ, ਫਿਰ ਵੀ ਜਿਹੜਾ ਸਰਕਾਰ ਨੇ ਉਪਰਾਲਾ ਕੀਤਾ ਹੈ, ਸਰਦਾਰ ਗੁਰਦੀਪ ਸਿੰਘ ਰੰਧਾਵਾ ਨੇ ਚੈੱਕ ਦਿੱਤਾ 4 ਲੱਖ ਰੁਪਏ ਦਾ, ਧੰਨਵਾਦ ਕਰਦੇ ਹਾਂ ਸਰਕਾਰ ਦਾ, ਪਰਿਵਾਰ ਨੂੰ ਕੋਈ ਨਾ ਕੋਈ ਹੌਸਲਾ ਮਿਲੇਗਾ।
ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ DainikSavera TV Kalanaur.